ਹਰ ਕੋਈ ਇਹ ਸੋਚ ਕੇ ਹੀ ਤਾਂ ਉਸ ਨੂੰ ਵੇਖ।
ਫਿਰ ਦੁਬਾਰਾ ਚੈਕਿੰਗ ਜਿਹੜੀ ਸ਼ੁਰੂ ਹੋਈ ਹੈ, ਕਿੰਨੇ ਜਿਹੜੇ ਕਿ ਇੱਥੇ ਪਹੁੰਚੇ?
ਇਹ ਸਾਡੀ ਰੂਟੀਨ ਦੀ ਚੈਕਿੰਗ ਹੈ ਤੇ ਇਹ ਸਾਡੀ anti sabotage team, dog squad, bomb explosive ਸਾਰੀ ਟੀਮ ਇਹ ਸਾਡੀ ਰੂਟੀਨ 'ਚ ਚੈੱਕ ਕਰਦੀ ਹੈ। ਇਹ ਆਪਣੇ ਲੰਗਰ ਹਾਲ, ਜੋੜਾ ਹਾਲ ਤੇ ਆਪਣੇ ਗਠੜੀ ਹਾਲ ਅਸੀਂ ਸਾਰੇ ਸਰਚ ਕੀਤੀ ਹੈ। ਕਿਸੇ ਤਰ੍ਹਾਂ ਦਾ ਵੀ ਕੋਈ ਵੀ ਇਹੋ ਜਿਹੀ ਕੋਈ ਚੀਜ਼ ਨਹੀਂ ਮਿਲੀ ਹੈਗੀ ਜਿਹਦੇ ਨਾਲ ਜੇ ਕਿਸੇ ਦਾ ਕੋਈ ਮਾੜਾ ਪ੍ਰਭਾਵ ਪਵੇ।
ਤਾਂ ਕੋਈ ਫੋਰਸ ਬਾਹਰੋਂ ਮੰਗਾਈ ਗਈ?
ਫੋਰਸ ਆਪਣੀ ਐਕਸਪਲੋਸਿਵ ਟੀਮਾਂ ਜਿਹੜੀਆਂ ਬਾਹਰੋਂ ਜਲੰਧਰੋਂ ਆਈਆਂ ਹੋਈਆਂ।
ਤਾਂ ਕਿਹੜੇ ਕਿਹੜੇ ਪਾਸੇ ਚੈਕਿੰਗ ਕੀਤੀ?
ਆਪਣਾ ਲੰਗਰ ਹਾਲ ਔਰ ਗਠੜੀ ਹਾਲ। ਗਠੜੀ ਹਾਲ ਦੇ ਵਿੱਚ ਕੋਈ 2 ਮਹੀਨੇ ਤੋਂ ਪਹਿਲਾਂ ਦਾ ਸਮਾਨ ਪਿਆ ਹੈ, ਲੋਕ ਛੱਡ ਜਾਂਦੇ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ ਹੈ। ਸਾਡੇ ਕੋਲ ਇਹ ਬੰਬ ਸਕੁਆਡ ਚੈੱਕ ਕਰਨ ਵਾਲੀਆਂ ਇਹ ਬਹੁਤ ਕੀਮਤੀ ਇਕਵਿਪਮੈਂਟ ਨੇ ਜੋ ਦੂਰੋਂ ਹੀ ਦੱਸ ਦਿੰਦੇ ਹਨ। ਇਸੇ ਤਰ੍ਹਾਂ ਦਾ ਕੋਈ ਵੀ ਐਕਸਪਲੋਸਿਵ ਵਾਲੀ ਚੀਜ਼ ਸਾਹਮਣੇ ਨਹੀਂ ਆਈ।
ਕਈ ਸ਼ਰਧਾਲੂ ਇਨਫੋਰਮੇਸ਼ਨ ਦੇ ਬਾਹਰ ਸੁਣਦੇ ਨੇ, ਉਹਨਾਂ ਦੇ ਸਮਾਨ ਦੀ ਜਾਂਚ ਕੀਤੀ ਜਾ ਰਹੀ ਹੈ।
ਕਈ ਕਈ ਭਿਖਾਰੀ ਟਾਈਪ ਜਿਹੜੇ ਕਿ ਕਾਫੀ ਚਿਰ ਤੋਂ ਇੱਥੇ ਪਏ।
ਹਾਂ, ਜਿਹੜੇ ਭਿਖਾਰੀ ਹੁੰਦੇ ਨੇ ਉਹਨਾਂ ਦਾ ਵੀ ਸਮਾਨ ਚੈੱਕ ਕੀਤਾ ਗਿਆ, ਠੀਕ ਹੈ। ਹੁਣ ਤੇ ਜਿਹੜੇ ਬਾਹਰ ਛੋਟੀਆਂ ਦੁਕਾਨਾਂ ਨੇ ਉਹਨਾਂ ਦਾ ਵੀ ਸਮਾਨ ਸਰਚ ਕੀਤਾ ਗਿਆ ਸਰ।
ਮੋਟਰਸਾਈਕਲ ਸਟੈਂਡ ਜਾਂ ਗੱਡੀਆਂ ਸਟੈਂਡ, ਉਹ ਵੀ ਚੈੱਕ ਕੀਤੇ ਗਏ ਕਾਫੀ ਟਾਈਮ ਤੋਂ?
ਹਾਂ, ਮੋਟਰਸਾਈਕਲ ਸਟੈਂਡ ਇਹ ਵੀ ਚੈੱਕ ਕੀਤੇ ਜਾਂਦੇ ਨੇ, ਅਸੀਂ ਰੂਟੀਨ ਦੇ ਵਿੱਚ ਵੀ ਕਰਦੇ ਹਾਂ ਤੇ ਹਰ ਡੇਲੀ ਆਪਣੀ ਇਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ।